ਸਟਾਰਟ। ਅੱਜ ਦੇਸ਼ ਵਿੱਚ ਹੀ ਨਹੀਂ, ਦੁਨੀਆ ਭਰ ਵਿੱਚ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਵਕਫ ਸੋਧ ਬਿੱਲ ਦੀ ਚਰਚਾ ਹੋ ਰਹੀ ਹੈ। ਡੰਡੀ। ਵਕਫ ਨਾਲ ਸੰਬੰਧਿਤ ਉਹ ਜਾਇਦਾਦ ਹੁੰਦੀ ਹੈ ਜੋ ਇਸਲਾਮ ਵਿੱਚ ਧਾਰਮਿਕ ਜਾਂ ਸਮਾਜਿਕ ਕੰਮਾਂ ਲਈ ਦਾਨ ਕੀਤੀ ਗਈ ਹੁੰਦੀ ਹੈ। ਡੰਡੀ। ਇੱਕ ਵਾਰ ਜਦੋਂ ਕੋਈ ਜਾਇਦਾਦ ਵਕਫ ਕਰ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਵੇਚਿਆ ਜਾਂ ਤੋਹਫ਼ੇ ਵਜੋਂ ਨਹੀਂ ਦਿੱਤਾ ਜਾ ਸਕਦਾ। ਡੰਡੀ। ਉਸ ਨੂੰ ਸਿਰਫ਼ ਦਰਜ ਉਦੇਸ਼ਾਂ ਲਈ ਹੀ ਇਸਤੇਮਾਲ ਕੀਤਾ ਜਾ ਸਕਦਾ ਹੈ। ਡੰਡੀ। ਇਸ ਸਮੇਂ ਰੇਲਵੇ ਅਤੇ ਫੌਜ ਦੀਆਂ ਵਿਸ਼ਾਲ ਜ਼ਮੀਨਾਂ ਤੋਂ ਬਾਅਦ ਵਕਫ ਕੋਲ ਹੀ ਦੇਸ਼ ਭਰ ਵਿੱਚ ਸਭ ਤੋਂ ਵਧੇਰੇ ਜਾਇਦਾਦਾਂ ਹਨ। ਡੰਡੀ। ਇੱਕ ਸਰਵੇਖਣ ਅਨੁਸਾਰ ਭਾਰਤ ਵਿੱਚ ਵਕਫ ਬੋਰਡਾਂ ਕੋਲ 8.72 ਲੱਖ ਜਾਇਦਾਦਾਂ ਹਨ। ਡੰਡੀ। ਰਾਜਾਂ ਵਿੱਚ 9 ਲੱਖ ਏਕੜ ਜ਼ਮੀਨਾਂ ਉੱਤੇ ਵਕਫ ਬੋਰਡਾਂ ਦਾ ਅਧਿਕਾਰ ਹੈ। ਡੰਡੀ। 32 ਰਾਜਾਂ ਅਤੇ ਕੇਂਦਰ ਪ੍ਰਸ਼ਾਸਿਤ ਰਾਜਾਂ ਵਿੱਚੋਂ ਸਿਰਫ਼ 25 ਰਾਜਾਂ ਵਿੱਚ ਹੀ 8.72 ਲੱਖ ਵਕਫ ਬੋਰਡਾਂ ਦੀਆਂ ਜਾਇਦਾਦਾਂ ਹਨ। ਡੰਡੀ। ਇਹਨਾਂ ਦੇ ਕੰਮਕਾਰ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅੰਗਰੇਜ਼ ਹਕੂਮਤ ਦੇ ਸਮੇਂ ਤੋਂ ਹੀ ਕਾਨੂੰਨ ਬਣਦੇ ਰਹੇ ਹਨ। ਡੰਡੀ। ਆਜ਼ਾਦ ਭਾਰਤ ਵਿੱਚ ਵੀ ਸਾਲ 1954 ਅਤੇ 1955 ਵਿੱਚ ਬਣੇ ਕਾਨੂੰਨਾਂ ਅਨੁਸਾਰ ਵਕਫ ਨੂੰ ਸਿਰਫ਼ ਮੁਸਲਮਾਨ ਹੀ ਬਣਾ ਸਕਦੇ ਹਨ, ਜਿਸ ਵਿੱਚ 2013 ਵਿੱਚ ਕਾਨੂੰਨੀ ਸੋਧ ਕਰਕੇ ਕਿਸੇ ਵੀ ਵਿਅਕਤੀ ਨੂੰ ਜਾਇਦਾਦ ਵਕਫ ਕਰਨ, ਭਾਵ ਦਾਨ ਦੇਣ ਦੀ ਇਜਾਜ਼ਤ ਦਿੱਤੀ ਗਈ ਸੀ। ਡੰਡੀ। ਕੇਂਦਰ ਵਿੱਚ ਸਟਾਰਟ। ਭਾਜਪਾ ਦੀ ਬਹੁਗਿਣਤੀ ਵਾਲੀ ਐਨਡੀਏ ਸਰਕਾਰ ਬਣਨ ਤੋਂ ਬਾਅਦ ਪਹਿਲੇ ਸਾਲਾਂ ਵਿੱਚ ਤਾਂ ਸਰਕਾਰ ਇਸ ਮਸਲੇ ਉੱਤੇ ਚੁੱਪ ਰਹੀ, ਪਰ ਬਾਅਦ ਵਿੱਚ ਉਸ ਨੂੰ ਮੁਸਲਮਾਨਾਂ ਪ੍ਰਤੀ ਹੇਜ ਜਾਗਿਆ ਅਤੇ ਵਕਫ ਸੋਧ ਬਿੱਲ ਤਿਆਰ ਕੀਤਾ ਗਿਆ। ਡੰਡੀ। ਪਿਛਲੇ ਸਾਲ ਇਸ ਨੂੰ ਲੋਕ ਸਭਾ ਵਿੱਚ ਪੇਸ਼ ਕੀਤਾ ਗਿਆ ਸੀ।
ਪਰ ਵਿਰੋਧੀ ਦਲਾਂ ਵੱਲੋਂ ਉਠਾਏ ਗਏ ਸਖ਼ਤ ਇਤਰਾਜ਼ਾਂ ਤੋਂ ਬਾਅਦ ਇਸ ਨੂੰ ਪਾਰਲੀਮੈਂਟ ਦੀ ਸੰਸਦੀ ਕਮੇਟੀ ਕੋਲ ਹੋਰ ਵਿਸਥਾਰਤ ਵਿਚਾਰ ਵਟਾਂਦਰੇ ਲਈ ਭੇਜ ਦਿੱਤਾ ਗਿਆ। ਡੰਡੀ। ਇਸ ਕਮੇਟੀ ਵਿੱਚ ਵਿਰੋਧੀ ਦਲਾਂ ਦੇ ਮੈਂਬਰਾਂ ਨੇ ਕਈ ਇਤਰਾਜ਼ ਉਠਾਏ। ਡੰਡੀ। ਉਹਨਾਂ ਹੁਣ ਵੀ ਇਹ ਕਿਹਾ ਹੈ ਕਿ ਉਹਨਾਂ ਦੇ ਬਹੁਤੇ ਇਤਰਾਜ਼ਾਂ ਨੂੰ ਸਰਕਾਰ ਵੱਲੋਂ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੈ। ਡੰਡੀ। ਲੋਕ ਸਭਾ ਵਿੱਚ ਇਸ ਨੂੰ ਪੇਸ਼ ਕਰਦਿਆਂ ਘੱਟ ਗਿਣਤੀਆਂ ਨਾਲ ਸਬੰਧਿਤ ਮੰਤਰੀ ਕਿਰਨ ਰਿਜਿਜੂ ਨੇ ਇਹ ਕਿਹਾ ਹੈ ਕਿ ਪਹਿਲਾਂ ਸਰਕਾਰ ਅਤੇ ਫਿਰ ਸੰਸਦ ਦੀ ਸੰਯੁਕਤ ਕਮੇਟੀ ਨੇ ਇਸ ਉੱਤੇ ਵਿਚਾਰ ਵਟਾਂਦਰਾ ਕੀਤਾ ਹੈ। ਡੰਡੀ। ਚਾਹੇ ਉਹਨਾਂ ਇਹ ਕਿਹਾ ਕਿ ਇਸ ਬਿੱਲ ਦੇ ਕਾਨੂੰਨ ਬਣਨ ਉੱਤੇ ਵਕਫ ਮਾਮਲਿਆਂ ਵਿੱਚ ਮੁਸਲਮਾਨਾਂ ਤੋਂ ਇਲਾਵਾ ਕੋਈ ਹੋਰ ਦਖਲਅੰਦਾਜ਼ੀ ਨਹੀਂ ਕਰ ਸਕਦਾ, ਪਰ ਨਾਲ ਹੀ ਉਹਨਾਂ ਕਿਹਾ ਕਿ ਬਿੱਲ ਵਿੱਚ ਜੋ ਚੈਰਿਟੀ ਕਮਿਸ਼ਨ ਦੀ ਵਿਵਸਥਾ ਕੀਤੀ ਗਈ ਹੈ, ਉਸ ਦਾ ਕੰਮ ਸਿਰਫ਼ ਇਹ ਦੇਖਣਾ ਹੈ ਕਿ ਵਕਫ ਬੋਰਡ ਅਤੇ ਉਸ ਦੇ ਤਹਿਤ ਆਉਣ ਵਾਲੀਆਂ ਜ਼ਮੀਨਾਂ ਦਾ ਪ੍ਰਬੰਧ ਠੀਕ ਢੰਗ ਨਾਲ ਹੋ ਰਿਹਾ ਹੈ ਜਾਂ ਨਹੀਂ। ਪਰ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਸਾਲ 2013 ਵਿੱਚ ਕੀਤੀ ਗਈ ਸੋਧ ਅਨੁਸਾਰ ਕੋਈ ਵੀ ਵਿਅਕਤੀ ਵਕਫ।